ਬ੍ਰਹਮਣ ਕੈਲੀ ਘਾਤ ਕੰਜਕਾਂ ਅਣਚਾਰੀ ਕਾ ਧਾਨ, ਫਿਟਕ ਫਿਟਕਾਂ ਕੋੜ ਬਦੀਆਂ ਸਦਾ ਸਦਾ ਅਭਿਮਾਨ।
ਦੇਖੋ, ਹੰਕਾਰ ਦੇ ਨਾਲ ਲਫ਼ਜ਼ ਆਇਆ। ਹੰਕਾਰ ਜਦ ਸਦਾ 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 ਅਭਿਮਾਨ ਹੈ। ਹੰਕਾਰ ਹੁਕਮ ਦਾ, ਨਾਮ ਦਾ ਵਿਰੋਧ ਕਰਦਾ ਹੁੰਦਾ। ਇੱਥੋਂ ਐ ਨੂੰ ਲੈ ਕੇ ਜਾਣਾ ਇਹਨੂੰ ਉਧੇੜ ਕੇ ਪਿੱਛੇ ਨੂੰ। ਉਹ ਵਿਦਵਾਨ ਜਿਹੜੇ ਅਰਥ ਕਰਦੇ ਨੇ, ਉਹ ਪਤਾ ਨਹੀਂ ਕਿਵੇਂ ਕਰਦੇ ਨੇ, ਉਹ ਵਿਚਾਰੇ ਉਲਝੇ ਹੋਏ ਨੇ, ਉਹਨਾਂ ਨੂੰ ਪਤਾ ਨਹੀਂ ਹੈਗਾ ਅਸਲ 'ਚ ਗੁਰਬਾਣੀ ਦੇ ਅਰਥ ਕਿਵੇਂ ਕਰਨੇ ਨੇ, ਉਹਨਾਂ ਨੂੰ ਕਿਸੇ ਨੇ ਦੱਸਿਆ ਹੀ ਨਹੀਂ, ਨਾ ਉਹਨਾਂ ਨੇ ਕਿਸੇ ਤੇ ਪੁੱਛਿਆ। ਕੁਛ ਇਹਦੇ ਨਿਯਮ ਨੇ ਵੀ ਹੰਕਾਰ ਜਿਹੜਾ ਹੁਕਮ ਦਾ ਵਿਰੋਧ ਕਰੂਗਾ ਹੀ ਕਰੂਗਾ। ਲਫ਼ਜ਼ਾਂ ਦੇ ਮਗਰ ਘੱਟ ਜਾਣਾ ਅਸੀਂ, ਥਿਊਰੀ ਦੇ ਮਗਰ ਜ਼ਿਆਦਾ ਜਾਣਾ। ਜਿਹੜਾ ਹੰਕਾਰੀ ਹੈ ਬ੍ਰਾਹਮਣ, ਬ੍ਰਾਹਮਣ ਹੰਕਾਰੀ ਵੈਸੇ ਹੁੰਦਾ ਨਹੀਂ ਹੈ। ਬ੍ਰਾਹਮਣ ਹੰਕਾਰੀ ਹੋ ਗਿਆ ਸੀ, ਵਿਦਵਾਨ ਹੋ ਗਿਆ ਸੀ, ਫਿਰ ਉਹ ਕੀ ਕਰਨ ਲੱਗ ਗਿਆ? ਘਾਤ ਕਰਨਾ, ਕਪਟਣਾ, ਕਿਸੇ ਦਾ ਸਿਰ ਵੱਢ ਦੇਣਾ, ਜਿਵੇਂ ਛੋਟੇ ਫਸਲ ਨੂੰ ਵੱਢ ਦਈਦਾ ਹੁੰਦਾ। ਇਹ ਕੈਲੀ ਘਾਤ ਹੈ। ਕੈਲ ਹੁੰਦਾ ਨਰਮ ਬੁੱਧੀ ਨੂੰ, ਅਜੋ ਜਿਹੜੀ ਪੱਕੀ ਨਾ ਹੋਵੇ ਬੁੱਧੀ, ਉਹਨੂੰ ਜਿੱਧਰ ਮਰਜ਼ੀ ਲਾ ਲਈਏ ਅਸੀਂ, ਬਚਪਨ ਵਾਲੀ ਬੁੱਧੀ ਨੂੰ, ਉਹ ਕੈਲੀ ਘਾਤ ਕਰ ਰਿਹਾ ਬ੍ਰਾਹਮਣ। ਕੰਜਕਾਂ, ਕੰਜਕ ਕਹਿੰਦੇ ਨੇ ਅਣਵਿਆਹੀ ਬੱਚੀ ਨੂੰ। ਅਜੇ ਉਹਨੇ ਗੁਰੂ ਧਾਰਨ ਨਹੀਂ ਕੀਤਾ, ਗੁਰੂ ਤਾਂ ਆਪੇ ਹੋਇਆ ਇਹ। ਗੁਰੂ ਧਾਰਨ ਕਰਨ ਤੋਂ ਪਹਿਲਾਂ ਹੀ ਉਲਟੀ ਪੜ੍ਹਾਈ ਪੜ੍ਹਾਤੀ। ਗੁਰੂ ਧਾਰਨ ਕਰਦੇ ਤੇ ਜਨੇਊ ਪਾਉਂਦੇ 13 ਸਾਲ ਦੀ ਉਮਰ ਦੇ ਵਿੱਚ। ਪੜ੍ਹਾਈ ਤਾਂ ਬਚਪਨ ਤੋਂ 7 ਸਾਲ ਤੋਂ ਹੀ ਪੜ੍ਹਾਉਣੀ ਸ਼ੁਰੂ ਕਰਤੀ ਉਲਟੀ ਇਹਨਾਂ ਨੇ। ਕੈਲੀ ਘਾਤ ਕੰਜਕਾਂ, ਬਚਪਨ ਤੋਂ ਹੀ ਇਹਨਾਂ ਨੇ ਉਲਟੀ ਪੜ੍ਹਾਈ ਪੜ੍ਹਾਉਣੀ ਸ਼ੁਰੂ ਕੀਤੀ ਹੋਈ ਹੈ ਪੰਡਤ ਨੇ। ਬੱਚਿਆਂ ਨੂੰ ਲੈ ਕੇ ਜਾਂਦੇ ਨੇ ਮੰਦਰ ਦੇ ਵਿੱਚ, ਬੱਚਿਆਂ ਨੂੰ ਲੈ ਕੇ ਜਾਂਦੇ ਨੇ ਮੂਰਤੀ ਪੂਜਾ ਦੇ ਵਿੱਚ। ਉਹ ਭਾਵੇਂ ਕਹੀ ਜਾਂਦੇ ਨੇ ਵੀ ਅੱਖਾਂ ਨੂੰ ਨਹੀਂ ਦੀਂਹਦਾ, ਉਹਦਾ ਕੋਈ ਅਸਰ ਨਹੀਂ ਹੁੰਦਾ ਲੋਕਾਂ ਤੇ, ਬੱਚਿਆਂ ਤੇ। ਉਹ ਤਾਂ ਮੂਰਤੀ ਦੇ ਵਿੱਚੋਂ ਦੇਖਦੇ ਨੇ ਦਰਸ਼ਨ, ਉਹ ਵੀ ਕਹਾਣੀਆਂ ਸੁਣਾਈ ਜਾਂਦੇ ਨੇ ਮੂਰਤੀ ਦੀਆਂ ਵੀ ਜਿਹਨਾਂ ਜਿਹਨਾਂ ਨੂੰ ਦਰਸ਼ਨ ਜਿਵੇਂ ਹੋਏ ਨੇ ਸ਼ਿਵਜੀ ਦੇ, ਖੈਰ ਭਗਤਾਂ ਦੀਆਂ ਨਾਲ ਵੀ ਉਹੀ ਜੋੜੀਆਂ ਨੇ ਸਾਖੀਆਂ ਇਹਨਾਂ ਨੇ। ਉਹ ਜਿਹੜੀ ਗੱਲ ਪੰਡਤ ਕਰ ਰਿਹਾ, ਉਹ ਗੱਲ ਕਹਿ ਰਹੇ ਨੇ, ਕੋਈ ਹਿਸਟੋਰੀਕਲ ਗੱਲ ਹੈ ਇਹ। ਹਾਂਜੀ।
ਅੱਛਾ ਜੀ। ਬ੍ਰਾਹਮਣ ਕੈਲੀ ਘਾਤ ਕੰਜਕਾਂ ਅਣਚਾਰੀ ਕਾ ਧਾਨ।
ਅਣਚਾਰੀ ਕਾ ਧਾਨ ਖਾਂਦੇ ਨੇ। ਅਚਾਰਨ ਕੀ ਕਰਦਾ? ਉਹਦੀ ਬੁੱਧੀ ਨੂੰ ਕਪਟ ਰਿਹਾ, ਉਹਦਾ ਨੁਕਸਾਨ ਕਰ ਰਿਹਾ, ਤੇ ਉਹ ਉਹਦਾ ਗੁਰੂ ਵੀ ਬਣਿਆ, ਉਹ ਤੋਂ ਪੂਜਾ ਵੀ ਲੈ ਰਿਹਾ, ਪੂਜਾ ਵੀ ਕਰਾ ਰਿਹਾ। ਅਣਚਾਰੀ ਕਾ ਧਾਨ ਖਾਂਦਾ ਉਹ, ਅਤਿਆਚਾਰ ਕਰਦਾ ਉਹ। ਅਣਾਚਾਰ ਅਤਿਆਚਾਰ ਹੁੰਦਾ ਅਸਲ ਦੇ ਵਿੱਚ, ਧਰਮ ਦੇ ਨਾਂ ਤੇ ਅਤਿਆਚਾਰ ਕਰਦਾ ਔਰ ਉਹ ਪੂਜਾ ਕਰਾਉਂਦਾ, ਖਾਂਦਾ। ਬਹੁਤ ਖਤਰਨਾਕ ਗੱਲ ਹੈ ਜੇ ਇਹਨੂੰ ਡੂੰਘਾਈ ਤੱਕ ਵਿਚਾਰਿਆ ਜਾਵੇ, ਕਿਹਾ ਹੋਇਆ ਪੰਡਤ ਨੂੰ।
ਫਿਟਕ ਫਿਟਕਾਂ ਕੋੜ ਬਦੀਆਂ ਸਦਾ ਸਦਾ ਅਭਿਮਾਨ।
ਕੂੜ ਨਾਲ ਜੋੜਨਾ ਬਦੀ ਹੈ, ਹੁਕਮ ਦਾ ਵਿਰੋਧ ਕਰਨ ਨੂੰ ਬਦੀ ਕਹਿੰਦੇ ਨੇ। ਹੁਕਮ ਦਾ ਨਾਮ ਦਾ ਵਿਰੋਧ ਕਰ ਰਿਹਾ। ਫਿਟਕ ਫਿਟਕਾਂ ਹੀ ਮਿਲਣੀਆਂ ਨੇ ਇਹਨੂੰ। ਫਿਟਕ ਫਿਟਕਾਂ ਇਸ ਕਰਕੇ ਨੇ ਕਰੋੜਾਂ ਬਦੀਆਂ ਕਰਦਾ, ਮਤਲਬ ਕਰੋੜਾਂ ਪ੍ਰਕਾਰ ਦਾ, ਹਜ਼ਾਰਾਂ ਪ੍ਰਕਾਰ ਦਾ ਵਿਰੋਧ ਕਰਦਾ ਹੁਕਮ ਦਾ। ਸਭ ਪੱਖ ਤੋਂ ਹੀ ਵਿਰੋਧ ਕਰਦਾ ਹੁਕਮ ਦਾ। ਪੁੰਨ ਪਾਪ ਨੂੰ ਮੰਨਦਾ, ਪੁੰਨ ਪਾਪ ਨਹੀਂ ਹੋ ਸਕਦਾ। ਬਰ ਸਰਾਫ ਨੂੰ ਮੰਨਦਾ, ਇਹ ਹੋ ਨਹੀਂ ਸਕਦਾ। ਜਿੰਨੇ ਪੱਖ ਤੇ ਗੁਰਬਾਣੀ ਹੁਕਮ ਨਾਲ ਜੋੜਦੀ ਹੈ, ਓਨੇ ਪੱਖ ਤੋਂ ਹੀ ਹੁਕਮ ਤੋਂ ਤੋੜਦਾ ਹੈ।
ਅੱਛਾ ਜੀ। ਸਦਾ ਸਦਾ ਅਭਿਮਾਨ,
ਸਦਾ ਹੰਕਾਰੀ ਹੈ, ਕਿਸੇ ਵੇਲੇ ਵੀ ਹੰਕਾਰ ਤੋਂ ਰਹਿਤ ਨਹੀਂ ਹੁੰਦਾ। ਜੇ ਹੰਕਾਰ ਤੋਂ ਰਹਿਤ ਹੋ ਜਾਵੇ ਫਿਰ ਤਾਂ ਅੰਦਰ ਇਹ ਜਾਗੇ ਵੀ ਮੈਂ ਕੀ ਕਰ ਰਿਹਾ। ਜੇ ਹੰਕਾਰ ਕਿਸੇ ਵੇਲੇ ਵੀ ਨਸ਼ਾ ਹੰਕਾਰ ਦਾ ਉਤਰੇ ਤਾਂ ਇਹਦੇ ਅੰਦਰ ਉਹ ਪੈਦਾ ਹੋਵੇ ਸੋਚ ਵੀ ਇਹ ਮੈਂ ਤਾਂ ਗਲਤ ਕਰ ਰਿਹਾ। ਹੰਕਾਰ ਨਾਲ ਗਰਸਿਆ ਰਹਿੰਦਾ ਹਰ ਵਕਤ।
ਠੀਕ ਹੈ ਜੀ। ਪਾਹੇ ਏਤੇ ਜਾਹੇ ਵੀਸਰ ਨਾਨਕਾ ਇਕ ਨਾਮ, ਸਭ ਬੁੱਧੀ ਜਾਲੀਐ ਇਕ ਰਹੈ ਤਤ ਗਿਆਨ।
ਪਾਹੇ ਏਤੇ ਜਾਹੇ ਵੀਸਰ ਨਾਨਕਾ ਇੱਕ ਨਾਮ। ਇੰਨਾ ਮਤਲਬ ਤਾਣਾ ਬਾਣਾ ਇਹਨੇ ਬੁਣਿਆ ਹੋਇਆ ਕਿ ਨਾਮ ਨੂੰ ਵਿਸਾਰੇ ਹੀ ਛੱਡਿਆ ਦੁਨੀਆ ਨੂੰ। ਜਾਹੇ ਵੀਸਰ ਨਾਨਕਾ ਇੱਕ ਨਾਮ। ਨਾਮ ਤੋਂ ਵਿਰੋਧ ਇੰਨਾ ਤਾਣਾ ਬਾਣਾ ਬੁਣਿਆ ਕਿ ਨਾਮ ਦਾ ਖਿਆਲ ਹੀ ਭੁਲਾਤਾ ਲੋਕਾਂ ਨੂੰ। ਜੋ ਹੁਕਮ ਦਾ ਨਾਮ, ਇੱਥੇ ਹੁਕਮ ਦੀ ਗੱਲ ਹੈ, ਨਾਮ ਦੇ ਥੱਲੇ ਔਂਕੜ ਹੈ। ਨਾਮ ਨੂੰ ਨੌ ਨਾਲ ਜੋੜਤਾ, ਨੇਮ ਨਾਲ ਜੋੜਤਾ। ਇੰਨਾ ਕੁਛ ਮਤਲਬ ਹੈ ਤਾਣਾ ਬਾਣਾ ਬੁਣਤਾ, ਇੰਨੇ ਗ੍ਰੰਥ ਲਿਖ ਦਿੱਤੇ। ਨਾਮ ਜਿਹੜਾ ਅਸਲੀ ਨਾਮ ਹੈ, ਹੁਕਮ ਹੈ, ਉਹ ਬਿਲਕੁਲ ਹੀ ਭੁਲਾਤਾ ਦੁਨੀਆ ਨੂੰ। ਅੱਜ ਵੀ ਭੁੱਲਿਆ ਹੋਇਆ ਸਭ ਨੂੰ। ਇਸ ਤਰ੍ਹਾਂ ਦੇ ਪਾਹ ਲਾਤੇ, ਇਸ ਤਰ੍ਹਾਂ ਦਾ ਜਾਲ ਬੁਣਤਾ ਝੂਠ ਦਾ, ਮਾਇਆ ਮੋਹ ਦਾ ਜਾਲ ਇਸ ਤਰੀਕੇ ਦਾ ਬੁਣ ਦਿੱਤਾ ਕਿ ਬਿਲਕੁਲ ਹੀ ਭੁਲਾਤਾ ਦੁਨੀਆ ਨੂੰ ਹੁਕਮ।
ਠੀਕ ਹੈ ਜੀ। ਸਭ ਬੁੱਧੀ ਜਾਲੀਐ ਇਕ ਰਹੈ ਤਤ ਗਿਆਨ।
ਜਿਹੜਾ ਸਰੀਰ ਛੱਡਣ ਤੋਂ ਬਾਅਦ ਹਰ ਪ੍ਰਕਾਰ ਦੀ ਜਿਹੜੀ ਬੁੱਧੀ ਹੈ ਉਹ ਨਸ਼ਟ ਹੋ ਜਾਣੀ ਹੈ, ਜਾਲੀ ਜਾਣੀ ਹੈ, ਔਰ ਤਤ ਗਿਆਨ ਬਚਣਾ, ਬਾਕੀ ਬਚਣਾ ਹੀ ਕੱਖ ਨਹੀਂ। ਜੋਤਿਸ਼ ਵਿਦਿਆ ਦੇ ਵਿੱਚ ਲਾਤੇ ਲੋਕ, ਹਸਤਰੇਖਾ ਦੇ ਵਿੱਚ ਲਾਤੇ ਲੋਕ, ਆਯੁਰਵੈਦਿਕ ਦੇ ਵਿੱਚ ਲਾਤੇ ਲੋਕ। ਇੰਨਾ ਮਤਲਬ ਹੈ ਇਹਨੇ ਮਾਇਆ ਦਾ ਤਾਣਾ ਬਾਣਾ ਬੁਣਤਾ, ਧਰਮ ਨੂੰ ਧੰਦਾ ਬਣਾਤਾ ਇਸ ਤਰੀਕੇ ਨਾਲ ਕਿ ਲੋਕ ਸੱਚ ਨੂੰ ਭੁੱਲੇ ਹੀ ਗਏ, ਨਾਮ ਨੂੰ ਭੁੱਲੇ ਹੀ ਗਏ। ਇਹ ਤਾਂ ਕੋਈ ਵੀ ਗਿਆਨ ਨਹੀਂ ਰਹਿਣਾ ਤੁਹਾਡੇ ਕੋਲ ਤਤ ਗਿਆਨ ਤੋਂ ਬਿਨਾਂ। ਤਤ ਗਿਆਨ ਇਹਨੇ ਛਡਾਤਾ, ਤਤ ਗਿਆਨ ਤੇ ਬਿਨਾਂ ਕੁਝ ਨਾਲ ਜਾਣੇ ਵਾਲਾ ਹੈ ਹੀ ਨਹੀਂ।
ਠੀਕ ਹੈ ਜੀ। ਉਹਨਾਂ ਨੇ ਜਿਹੜੇ ਅਰਥ ਕੀਤੇ ਆ ਉਹ ਕਹਿੰਦੇ, ਹੇ ਭਾਈ, ਬ੍ਰਾਹਮਣ ਦੀ ਹੱਤਿਆ, ਗਊ ਦਾ ਘਾਤ ਕਰਨਾ, ਕੰਜਕਾਂ ਕੁੜੀ ਮਾਰਨਾ ਤੇ ਕੁਕਰਮੀ ਮਨੁੱਖਾਂ ਦਾ ਧਾਨ ਖਾਣਾ ਜਿਵੇਂ ਫਿਟਕਾਰਾਂ ਦਾ ਪ੍ਰਤੀਕ ਹੈ, ਉੱਥੇ ਬਦੀਆਂ ਦਾ ਕੋਹੜ ਅਤੇ ਸਦਾ ਹੀ ਅਭਿਮਾਨ ਰਹਿੰਦਾ ਹੈ। ਇਹ ਕੋਹੜ ਨੂੰ ਕੋਹੜ ਕਹਿੰਦੇ, ਕੋਹੜ ਹੋਣਾ।
ਨਹੀਂ ਨਹੀਂ, ਉਹ ਕੋਹੜ ਤਾਂ ਉਹਦੇ ਨਾਲ ਮਿਲਾਤਾ ਇਹਨਾਂ ਨੇ ਚੱਕ ਕੇ ਨਾ, ਜਿਹੜਾ ਉੱਥੇ ਕੋਹੜ ਹੋਇਆ ਸੀ ਜਦ ਬਾਹਮਣ ਮਾਰੇ ਸੀ। ਇੱਥੇ ਮਾਰਨ ਦੀ ਗੱਲ, ਹੱਤਿਆ ਦੀ ਗੱਲ ਨਹੀਂ ਆਈ ਹੈ। ਬਾਹਮਣ ਮਾਰਨ ਦੀ ਗੱਲ ਨਹੀਂ ਆਈ ਹੈ। ਬਾਹਮਣ ਖੁਦ ਹੱਤਿਆ ਕਰ ਰਿਹਾ ਹੈ, ਇਸ ਕਰਕੇ ਪੰਡਤ ਲਿਖਣ ਵਾਲਾ ਆਪ ਹਤਿਆਰਾ ਬਣਨ ਦੀ ਬਜਾਏ ਬ੍ਰਹਮ ਹੱਤਿਆ ਦਾ ਦੋਸ਼ ਕਿਸੇ ਹੋਰ ਤੇ ਲਾਉਣਾ ਚਾਹੁੰਦਾ। ਹੋਰ ਕਿਸੇ ਦੀ ਕੌਣ ਕਰਦਾ ਫਿਰ ਬਾਹਮਣ ਦੀ ਹੱਤਿਆ? ਕਿਹਦੇ ਵਾਸਤੇ ਹੈ ਪੰਕਤੀ? ਅਭਿਮਾਨੀ ਕੌਣ ਹੈ ਇੱਥੇ? ਬ੍ਰਾਹਮਣ ਦੀ ਹੱਤਿਆ ਕੌਣ ਕਰ ਰਿਹਾ? ਗੁਰੂ ਤਾਂ ਬਾਹਮਣ ਹੈ ਖੁਦ। ਬੁੱਧੀ ਕੌਣ ਦੇ ਰਿਹਾ? ਸਭੇ ਬੁੱਧੀ ਜਾਲੀਅਨ, ਕੌਣ ਅਕਲ ਦੇ ਰਿਹਾ ਦੁਨੀਆ ਨੂੰ? ਗੁਰੂ ਕੌਣ ਹੈ? ਗੁਰੂ ਬ੍ਰਾਹਮਣ। ਵੇਦ ਦੇ ਸਾਰੇ ਗਿਆਨ ਪੜ੍ਹਾਉਂਦਾ ਹੈ, ਤਤ ਗਿਆਨ ਛੱਡਿਆ ਹੋਇਆ ਵੇਦ ਚੋਂ। ਕਹਿਣ ਦਾ ਮਤਲਬ ਇਹ ਹੈ, ਵੇਦ ਵਿੱਚ ਬਾਕੀ ਦੇ ਸਾਰੇ ਗਿਆਨ ਪੜ੍ਹਾ ਰਿਹਾ, ਤਤ ਗਿਆਨ ਛੁਡਾਤਾ, ਵਿਸਰ ਗਿਆ।
ਠੀਕ ਹੈ ਜੀ।
ਬਾਕੀ ਪ੍ਰਕਾਰ ਦੀ ਬੁੱਧੀ ਜਲ ਜਾਣੀ ਹੈ, ਰਹਿਣੀ ਕੋਈ ਨਹੀਂ।
ਤਾਂ ਜੇ ਆਪਾਂ ਕਹੀਏ ਵੀ ਇਹ ਆਤਮਘਾਤੀ ਹੈ ਜਗਤ ਕਾ ਸਾਈ, ਇਹ ਆਤਮਘਾਤੀ ਬਾਹਮਣ ਹੀ ਹੈ ਇੱਥੇ ਹੈ ਜੀ।
ਬਾਹਮਣ ਗੁਰੂ ਹੈ ਜਗਤ ਕਾ। ਗੁਰੂ ਜਿਹੜਾ ਬਣਿਆ ਹੋਇਆ ਉਹੀ ਘਾਤ ਕਰਦਾ, ਹੋਰ ਕੌਣ ਕਰੂਗਾ ਘਾਤ? ਕੁਲ ਘਾਤੀ ਮਹਾ ਹਤਿਆਰਾ ਅਗਵਾਈ ਕਰ ਰਿਹਾ ਜਿਹੜਾ ਜਿਨ੍ਹਾਂ ਦਾ ਗੁਰੂ ਹੈ, ਉਸੇ ਕੁਲ ਨੂੰ ਘਾਤ ਕਰ ਰਿਹਾ ਹੈ। ਜਾਂ ਜਾਏ ਆਪਣੇ ਖਾਏ।
ਠੀਕ।
ਬ੍ਰਾਹਮਣ ਦੀ ਹੱਤਿਆ ਦੀ ਤਾਂ ਕਿਤੇ ਗੱਲ ਗੁਰਬਾਣੀ 'ਚ ਕਿੱਥੇ ਆਈ ਹੈ? ਗੁਰਬਾਣੀ 'ਚ ਹੋਰ ਕਿਤੇ ਕੋਈ ਪੰਕਤੀ ਦੇਣਗੇ, ਕਿੱਥੇ ਦਿੰਦੇ ਨੇ? ਬ੍ਰਾਹਮਣ ਦੀ ਹੱਤਿਆ ਕੌਣ ਕਰ ਰਿਹਾ ਹੈ? ਫਿਰ ਤਾਂ ਮੁਸਲਮਾਨਾਂ ਤੇ ਆਊਗੀ ਗੱਲ। ਬ੍ਰਾਹਮਣ ਦੀ ਹੱਤਿਆ ਉਹਨਾਂ ਨੇ ਕੀਤੀ ਹੈ, ਤਾਂ ਹੈ ਨਹੀਂ ਕੋਈ ਇੱਥੇ।
ਹਾਂਜੀ, ਤੁਹਾਡੀ ਗੱਲ ਠੀਕ ਹੈ ਵੀ ਗੱਲ ਤਾਂ ਹੈ ਵੀ ਬ੍ਰਾਹਮਣ ਹੱਤਿਆ ਕਰ ਰਿਹਾ। ਇੱਥੇ ਅਰਥ ਜਦੋਂ ਕੀਤੇ ਆ ਬ੍ਰਾਹਮਣ ਨੇ ਚਤੁਰਾਈ ਨਾਲ, ਉਹ ਕਹਿੰਦਾ ਬ੍ਰਾਹਮਣ ਦੀ ਹੱਤਿਆ ਨਾ ਕਰੋ।
ਆਪਣੀ ਹਤਿਆਰਾ ਬਣਨ ਦੀ ਬਜਾਏ ਬ੍ਰਾਹਮਣ ਨੂੰ ਦਾ ਕੋਈ ਹੱਤਿਆਰਾ ਹੈ, ਉਹਦੇ ਤੇ ਗੱਲ ਟਾਲਤੀ। ਬ੍ਰਾਹਮਣ ਦਾ ਹਤਿਆਰਾ, ਬ੍ਰਾਹਮਣ ਤਾਂ ਗੁਰੂ ਹੈ ਜਗਤ ਕਾ।
ਠੀਕ ਹੈ ਜੀ। ਤੇ ਜਿਹੜੀ ਆਹ ਤੁਕ ਹੈ ਜੀ, ਸਭ ਬੁੱਧੀ ਜਾਲੀਅਨ ਇਕ ਰਹੇ ਤਤ ਗਿਆਨ, ਇਹ ਜਦੋਂ ਤੁਸੀਂ ਅਗਲੇ ਜਨਮ ਵਿੱਚ ਆਉਂਦੇ ਹੋ ਤੁਹਾਨੂੰ ਪਿਛਲਾ ਸਾਰਾ ਭੁੱਲਿਆ ਹੁੰਦਾ ਹੈ, ਕਿਉਂਕਿ ਉਹ ਸਾਰਾ ਜਲ ਜਾਂਦਾ ਹੈ ਜੀ।
ਅਨੰਤ ਪ੍ਰਕਾਰ ਦਾ ਗਿਆਨ ਹੈ ਵੇਦ ਵਿੱਚ। ਵੇਦ ਦੇ ਸਾਰੇ ਗਿਆਨ ਬ੍ਰਾਹਮਣ ਪੜ੍ਹਾ ਰਿਹਾ, ਪਰ ਤਤ ਗਿਆਨ ਨਹੀਂ ਪੜ੍ਹਾ ਰਿਹਾ। ਉਹ ਕਹਿੰਦਾ ਬਾਕੀ ਦਾ ਬੁੱਧੀ ਸਾਰੀ ਜਲ ਜਾਣੀ ਹੈ, ਤਤ ਗਿਆਨ ਬਚਣਾ, ਉਹੀ ਤਾਂ ਛੱਡਿਆ ਹੋਇਆ ਪੜ੍ਹਾਉਣਾ। ਝੂਠ ਤਾਂ ਰਹਿਣਾ ਹੀ ਨਹੀਂ, ਉਹ ਦਿਮਾਗ 'ਚ ਹੁੰਦਾ। ਬਾਕੀ ਦੇਖੋ, ਜਿੰਨਾ ਸ਼ੀਸ਼ਾ ਮਨ ਨਿਰਮਲ ਹੋ ਗਿਆ, ਓਨਾ ਨਿਰਮਲ ਹੀ ਮਿਲਣਾ ਅਗਲੇ ਜਨਮ 'ਚ। ਜਿੰਨਾ ਮਨ ਮਲੀਨ ਹੋ ਗਿਆ, ਅਗਲੇ ਜਨਮ 'ਚ ਓਨਾ ਮਲੀਨ ਹੀ ਰਹਿਣਾ ਬਸ। ਬਾਕੀ ਬੁੱਧੀ ਯਾਰ ਹੋਰ ਵਿੱਚੇ ਆ ਗਈ ਗੱਲ। ਜਿੰਨਾ ਮਨ ਨਿਰਮਲ ਹੈ, ਉਨੀ ਬੁੱਧੀ ਉਹਦੀ ਠੀਕ ਹੈ। ਜਿੰਨਾ ਮਨ ਮਲੀਨ ਹੈ, ਉਨੀ ਬੁੱਧੀ ਖਰਾਬ ਹੋ ਗਈ। ਨਾਮ ਦੇ ਨਾਲ ਮਨ ਨੇ ਨਿਰਮਲ ਹੋਣਾ, ਮਾਇਆ ਦੇ ਨਾਲ ਮਲੀਨ ਹੋਣਾ, ਮਾਇਆ ਦੇ ਗਿਆਨ ਨਾਲ ਮਲੀਨ ਹੋਣਾ, ਲਾਲਚ ਨਾਲ, ਲੋਭ ਨਾਲ ਜੁੜ ਕੇ ਮਲੀਨ ਹੋ ਜਾਣਾ, ਉਹਦਾ ਹੰਕਾਰ ਵੀ ਹੋ ਜਾਣਾ, ਉਹ ਮਲੀਨ ਹੋ ਜਾਣਾ। ਆਹੀ ਆ ਉਹ ਜਾਲੀਆਂ ਪਾਲੀਆਂ।